ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਜਮਾਤ ਬਾਰੇ ਜੋ ਮਜ਼ਦੂਰਾਂ ਕਿਸਾਨਾਂ ਦੇ ਹੱਕਾਂ ਲਈ ਅੱਗੇ ਹੋ ਕੇ ਲੜਾਈ ਲੜਦੀ ਹੈ, ਜਿਨ੍ਹਾਂ ਨੇ ਜਾਤ ਧਰਮ ਦੇ ਪਾੜੇ ਨੂੰ ਇੱਕ ਸਾਈਡ 'ਤੇ ਰੱਖ ਕੇ ਸਿਰਫ ਮਨੁੱਖਤਾ ਦਾ ਰਾਹ ਚੁਣਿਆ ਹੈ। ਉਹ ਜਮਾਤ ਦਾ ਭਾਰਤ ਅੰਦਰ ਸੌ ਸਾਲ ਪੂਰਾ ਹੋਣ ਜਾ ਰਿਹਾ ਹੈ। ਉਸ ਨੂੰ ਭਾਰਤੀ ਕਮਿਊਨਿਸਟ ਪਾਰਟੀ ਆਖਿਆ ਜਾਂਦਾ ਹੈ, ਭਾਵ ਕਿ CPI. ਦੇਸ਼ ਵਿੱਚ ਇਹ ਜਮਾਤ ਕੀ ਟੀਚੇ ਲੈ ਕੇ ਤੁਰੀ ਸੀ, ਉਹ ਟੀਚੇ ਪੂਰੇ ਹਨ ਹੋਏ ਹਨ? ਜੇ ਨਹੀਂ ਹੋਏ, ਕਿਉਂ ਨਹੀਂ ਹੋਏ? ਕਿ ਜਿਹੜੇ ਵਿਚਾਰ ਨਾਲ ਉਹ ਦੇਸ਼ ਅੰਦਰ ਕ੍ਰਾਂਤੀ ਦੀ ਗੱਲ ਕਰਦੀ ਹੈ, ਉਹ ਕ੍ਰਾਂਤੀ ਕਿਉਂ ਨਹੀਂ ਆਈ? ਕਿਉਂ ਕਾਮਰੇਡ ਭਾਰਤੀ ਰਾਜਨੀਤੀ ਦੇ ਨਿਜ਼ਾਮ ਵਿੱਚ ਪਿੱਛੇ ਰਹਿ ਗਏ? ਇਸ ਬਾਰੇ ਪੂਰੀ ਗੱਲਬਾਤ ਕਰਾਂਗੇ। ਪੰਜਾਬ ਵਰਗੇ ਸੂਬੇ ਵਿੱਚ ਜਿੱਥੇ ਪੰਜ ਸੌ ਸਾਲ ਪਹਿਲਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਰਾਬਰਤਾ ਦੀ ਗੱਲ ਆਖੀ ਸੀ, ਕਿੱਥੇ ਕਮੀ ਰਹਿ ਗਈ ਕਿ ਉਹ ਪੰਜਾਬ ਵਰਗੇ ਸੂਬੇ ਵਿੱਚ ਵੀ ਪਿੱਛੇ ਰਹਿ ਗਏ? ਦੋਸਤੋ, ਜੇ ਅਸੀਂ ਕਮਿਊਨਿਜ਼ਮ ਦੇ ਇਤਿਹਾਸ ਦੀ ਗੱਲ ਕਰੀਏ, ਕਮਿਊਨਿਜ਼ਮ ਦਾ ਭਾਵ ਹੁੰਦਾ ਹੈ ਸਮਾਜਵਾਦ। ਇਹ ਵਿਚਾਰਧਾਰਾ ਕਾਰਲ ਮਾਰਕਸ ਦੇ ਕਾਰਜਾਂ ਤੋਂ ਉਤਪੰਨ ਹੋਈ ਹੈ। ਉੱਨੀ ਸੌ ਸਤਾਰਾਂ ਵਿੱਚ ਰੂਸੀ ਕ੍ਰਾਂਤੀ, ਉੱਨੀ ਸੌ ਉਣੰਜਾ ਵਿੱਚ ਚੀਨ ਵਿੱਚ ਹੋਈ ਕ੍ਰਾਂਤੀ, ਫਿਰ ਕਿਊਬਾ, ਵੀਅਤਨਾਮ ਵਿੱਚ ਕ੍ਰਾਂਤੀ ਨੇ ਕਮਿਊਨਿਜ਼ਮ ਦੇ ਛੇਤੀ ਹੀ ਹੋਰ ਮੁਲਕਾਂ ਵਿੱਚ ਜੜ੍ਹਾਂ ਨੂੰ ਪੱਕਾ ਕਰ ਦਿੱਤਾ। ਪਰ ਜੇ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਇਹ ਵਿਚਾਰਧਾਰਾ ਦੇ ਨਾਲ ਸੰਬੰਧ ਰੱਖਣ ਵਾਲੇ ਐਮ ਐਨ ਰੋਏ ਨੇ ਉੱਨੀ ਸੌ ਪੱਚੀ ਵਿੱਚ ਪੱਚੀ ਦਸੰਬਰ ਨੂੰ ਭਾਰਤੀ ਕਮਿਊਨਿਸਟ ਪਾਰਟੀ ਦੀ ਸਥਾਪਨਾ ਕਾਨਪੁਰ ਵਿੱਚ ਕੀਤੀ ਸੀ, ਜੋ ਕਿ ਕਾਂਗਰਸ ਤੋਂ ਬਾਅਦ ਦੇਸ਼ ਦੀ ਸਭ ਤੋਂ ਪੁਰਾਣੀ ਨੈਸ਼ਨਲ ਪਾਰਟੀ ਹੈ। ਕਿਹਾ ਜਾਂਦਾ ਹੈ ਕਿ ਉੱਨੀ ਸੌ ਵੀਹ ਵਿੱਚ ਪਾਰਟੀ ਦੇ ਗਠਨ ਦੀ ਪ੍ਰਤੀਕਿਰਿਆ ਸ਼ੁਰੂ ਹੋ ਗਈ ਸੀ, ਜੋ ਉੱਨੀ ਸੌ ਪੱਚੀ ਵਿੱਚ ਜਾ ਕੇ ਪੂਰੀ ਹੋਈ। ਉਸ ਟਾਈਮ ਭਾਰਤ ਵਿੱਚ ਅੰਗਰੇਜ਼ਾਂ ਦਾ ਰਾਜ ਹੋਣ ਕਰਕੇ ਭਾਰਤੀ ਕਮਿਊਨਿਸਟ ਪਾਰਟੀ ਦੇ ਆਗੂਆਂ ਉੱਪਰ ਦੇਸ਼ ਧਰੋਹ ਦੇ ਪਰਚੇ ਪਾਉਣੇ ਸ਼ੁਰੂ ਕਰ ਦਿੱਤੇ ਸਨ, ਕਿਉਂਕਿ ਉੱਨੀ ਸੌ ਸਤਾਰਾਂ ਦੀ ਰੂਸ ਦੀ ਕ੍ਰਾਂਤੀ ਤੋਂ ਅੰਗਰੇਜ਼ ਡਰ ਗਏ ਸਨ ਕਿਤੇ ਹੋਰ ਦੇਸ਼ਾਂ ਵਿੱਚ ਇਸ ਵਿਚਾਰਧਾਰਾ ਦੀਆਂ ਜੜ੍ਹਾਂ ਨਾ ਲੱਗ ਜਾਣ, ਜਿਸ ਕਰਕੇ ਉਹਨਾਂ ਨੇ ਐਮ ਐਨ ਰੋਏ ਅਤੇ ਐਸ ਏ ਡਾਂਗੇ 'ਤੇ ਅੰਗਰੇਜ਼ਾਂ ਨੇ ਦੇਸ਼ ਧਰੋਹ ਦਾ ਪਰਚਾ ਦਰਜ ਕਰ ਦਿੱਤਾ ਸੀ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਅਤੇ ਵੀਹ ਮਾਰਚ ਉੱਨੀ ਸੌ ਉਣੱਤੀ ਨੂੰ CPI ਦੇ ਬਹੁਤ ਨੇਤਾਵਾਂ ਨੂੰ ਮੇਰਠ ਦੇ ਇੱਕ ਕੇਸ ਵਿੱਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਾਰਟੀ ਇਸ ਕਰਕੇ ਲੀਡਰਹੀਣ ਹੋ ਗਈ। ਉੱਨੀ ਸੌ ਤੇਤੀ ਵਿੱਚ ਇਹਨਾਂ ਨੇਤਾਵਾਂ ਨੇ ਜੇਲ੍ਹ 'ਚੋਂ ਰਿਹਾਅ ਹੋ ਕੇ ਦੁਬਾਰਾ ਪਾਰਟੀ ਨੂੰ ਸੰਗਠਿਤ ਕੀਤਾ। ਉੱਨੀ ਸੌ ਚੌਂਤੀ ਵਿੱਚ ਕਮਿਊਨਿਸਟ ਇੰਟਰਨੈਸ਼ਨਲ ਨੇ ਇਸ ਨੂੰ ਆਪਣਾ ਰੂਪ ਮੰਨ ਲਿਆ। ਉੱਥੇ ਹੀ ਕੁਝ ਨੇਤਾਵਾਂ ਨੇ ਜੋ ਕਾਂਗਰਸ ਵੱਲ ਝੁਕਾਅ ਰੱਖਦੇ ਸਨ, ਉਹਨਾਂ ਨੇ ਕਾਂਗਰਸ ਸੋਸ਼ਲਿਸਟ ਪਾਰਟੀ ਦੀ ਸਥਾਪਨਾ ਕੀਤੀ, ਜਿਹਨੂੰ ਸੀ ਐਸ ਪੀ ਵੀ ਆਖਿਆ ਜਾਂਦਾ ਸੀ। ਅਤੇ ਫਿਰ ਕੁਝ ਸਮੇਂ ਬਾਅਦ ਕਾਮਰੇਡਾਂ ਅਤੇ ਕਾਂਗਰਸ ਦੇ ਦ੍ਰਿਸ਼ਟੀਕੋਣ ਵਿੱਚ ਬਦਲਾਅ ਆਇਆ ਅਤੇ ਇੱਕ ਦੂਜੇ ਪ੍ਰਤੀ ਝੁਕਾਅ ਰੱਖਣ ਲੱਗ ਪਏ। ਫਿਰ ਹੋਰ ਵੀ ਕਈ ਉਤਰਾਅ ਚੜ੍ਹਾਅ ਇਸ ਪਾਰਟੀ ਨੇ ਦੇਖੇ ਅਤੇ ਇਹਨਾਂ ਨੇ ਭਾਰਤ ਦੀ ਆਜ਼ਾਦੀ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ। ਇਹ ਵੀ ਕਿਹਾ ਜਾਂਦਾ ਹੈ ਕਿ ਕਮਿਊਨਿਸਟ ਪਾਰਟੀ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ਾਂ ਨੇ ਬੈਨ ਕਰ ਦਿੱਤੀ ਸੀ, ਜਿਸ ਕਰਕੇ ਕਾਂਗਰਸ ਨਾਲ ਹੀ ਇਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਸੰਘਰਸ਼ ਲੜਿਆ, ਕਿਉਂਕਿ ਪਹਿਲਾ ਮਕਸਦ ਤਾਂ ਇਹਨਾਂ ਦੋਨਾਂ ਪਾਰਟੀਆਂ ਦਾ ਦੇਸ਼ ਨੂੰ ਆਜ਼ਾਦ ਕਰਾਉਣਾ ਹੀ ਸੀ। ਇਸ ਦੌਰਾਨ ਪਾਰਟੀ ਨੇ ਕਈ ਸਥਾਨਕ ਰਾਜਿਆਂ ਵਿਰੁੱਧ ਅੰਦੋਲਨ ਕੀਤੇ, ਜਿਸ ਵਿੱਚ ਉਹ ਆਪਣੀ ਸ਼ਕਤੀ ਛੱਡਣ ਲਈ ਮਜਬੂਰ ਹੋ ਗਏ। ਜੇ ਇਹਨਾਂ ਵਿੱਚੋਂ ਇੱਕ ਮਹੱਤਵਪੂਰਨ ਅੰਦੋਲਨ ਦੀ ਗੱਲ ਕਰੀਏ ਤਾਂ ਤੇਲੰਗਾਨਾ ਵਿੱਚ ਹੈਦਰਾਬਾਦ ਦੇ ਨਿਜ਼ਾਮ ਵਿਰੁੱਧ ਬਹੁਤ ਵੱਡਾ ਸੰਘਰਸ਼ ਲੜਿਆ। ਇਸ ਬਾਰੇ ਜਾਣੀਏ ਤਾਂ ਇੱਥੇ ਤਾਕਤ ਮੁਸਲਮਾਨ ਜਗੀਰਦਾਰਾਂ ਦੇ ਨਿਜ਼ਾਮ ਕੋਲ ਸੀ। ਇਹ ਫਿਊਡਲ ਬਹੁਤ ਜ਼ਾਲਮ ਸਨ। ਇਹ ਮਜ਼ਦੂਰਾਂ ਤੋਂ ਕੰਮ ਕਰਾਉਂਦੇ, ਉਹਨਾਂ ਨੂੰ ਦਿਹਾੜੀ ਨਹੀਂ ਦਿੰਦੇ ਸਨ। ਕਿਸਾਨਾਂ 'ਤੇ ਬਹੁਤ ਕਰ ਲਗਾਇਆ ਹੋਇਆ ਸੀ। ਦੋਸਤੋ, ਕਰ ਦਾ ਭਾਵ ਹੁੰਦਾ ਹੈ ਟੈਕਸ। ਜੇ ਕਿਸਾਨ ਇਹਨਾਂ ਬਾਰੇ ਕੁਛ ਟੈਕਸ ਘਟਾਉਣ ਵਾਲੇ ਗੱਲ ਕਰਦੇ ਤਾਂ ਉਹਨਾਂ ਨੂੰ ਜ਼ਮੀਨ ਤੋਂ ਬੇਦਖਲ ਕਰ ਦਿੱਤਾ ਜਾਂਦਾ ਸੀ, ਕਿਉਂਕਿ ਉਹਨਾਂ ਟਾਈਮਾਂ ਵਿੱਚ ਜ਼ਮੀਨ ਦਾ ਮਾਲਕ ਜ਼ਗੀਰਦਾਰ ਹੁੰਦੇ ਸਨ। ਫਿਰ ਕਾਮਰੇਡਾਂ ਨੇ ਇਸ ਨਿਜ਼ਾਮ ਵਿਰੁੱਧ ਉੱਨੀ ਸੌ ਛਿਆਲੀ ਵਿੱਚ ਝੰਡਾ ਚੁੱਕਿਆ। ਇਸ ਨੂੰ ਤੇਲੰਗਾਨਾ ਪੀਜ਼ੈਂਟ ਆਰਮਡ ਸਟਰਗਲ ਵੀ ਕਿਹਾ ਜਾਂਦਾ ਸੀ। ਕਿਸਾਨਾਂ ਨੇ ਜ਼ਮੀਂਦਾਰਾਂ ਵਿਰੁੱਧ ਹਥਿਆਰ ਚੁੱਕ ਲਏ ਤੇ ਆਪਣੇ ਹੱਕ ਲੈਣ ਲਈ ਉਹਨਾਂ ਨੇ ਆਪਣੀਆਂ ਜ ਜ਼ਮੀਨਾਂ ਛੁਡਵਾਈਆਂ, ਬੈਟੀ ਪ੍ਰਥਾ ਖਤਮ ਕੀਤੀ। ਜ਼ਬਰਦਸਤੀ ਮਜ਼ਦੂਰੀ ਨੂੰ ਬੈਟੀ ਪ੍ਰਥਾ ਕਿਹਾ ਜਾਂਦਾ ਸੀ। ਇਸ ਵਿੱਚ ਤਿੰਨ ਹਜ਼ਾਰ ਪਿੰਡਾਂ ਵਿੱਚ ਨਿਜ਼ਾਮ ਦਾ ਕੰਟਰੋਲ ਖਤਮ ਕਰਕੇ ਲੋਕ ਰਾਜ ਸਥਾਪਿਤ ਕੀਤਾ ਗਿਆ। ਇਸ ਵਕਤ ਰਾਜਾਸ਼ਾਹੀ ਨਿਜ਼ਾਮ ਨੇ ਅੰਦੋਲਨ ਨੂੰ ਦਬਾਉਣ ਲਈ ਫੋਰਸ ਬਣਾਈ, ਜਿਸ ਵਿੱਚ ਚਾਰ ਹਜ਼ਾਰ ਕਾਮਰੇਡ ਸ਼ਹੀਦ ਹੋ ਗਏ ਤੇ ਬਹੁਤ ਬਹੁਤ ਵੱਡੇ ਪੱਧਰ 'ਤੇ ਹਿੰਸਾ ਤੇ ਦਮਨ ਕੀਤਾ। ਪਰ ਕਿਸਾਨ ਅੰਦੋਲਨ CPI ਨੇ ਜ਼ਬਰਦਸਤ ਤਰੀਕੇ ਨਾਲ ਲੜਿਆ। ਫਿਰ ਆਜ਼ਾਦੀ ਤੋਂ ਬਾਅਦ ਉੱਨੀ ਸੌ ਅਠਤਾਲੀ ਵਿੱਚ ਭਾਰਤ ਸਰਕਾਰ ਨੇ ਹੈਦਰਾਬਾਦ ਨਿਜ਼ਾਮ ਨੂੰ ਭਾਰਤ ਵਿੱਚ ਸ਼ਾਮਲ ਕਰ ਲਿਆ। ਕਈ ਹੋਰ ਵੱਡੇ ਸੰਘਰਸ਼ CPI ਨੇ ਉਹਨਾਂ ਟਾਈਮਾਂ ਵਿੱਚ ਲੜੇ। ਸੋ ਇਹ CPI ਦਾ ਆਜ਼ਾਦੀ ਤੋਂ ਪਹਿਲਾਂ ਦਾ ਇਤਿਹਾਸ। ਜੇ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਕਾਮਰੇਡਾਂ ਵੱਲੋਂ ਪੈਪਸੂ ਵਿੱਚ ਜਗੀਰਦਾਰਾਂ ਤੋਂ ਸੱਤ ਸੌ ਚੁਰਾਸੀ ਪਿੰਡਾਂ ਦੀ ਸੋਲਾਂ ਲੱਖ ਏਕੜ ਖੋਹ ਕੇ ਕਿਸਾਨਾਂ ਨੂੰ ਉਹਨਾਂ ਦੇ ਮਾਲਕ ਬਣਾਇਆ। ਦੇਸ਼ ਦੀ ਆਜ਼ਾਦੀ ਵਕਤ ਵੀ CPI ਵਿੱਚ ਕੁਝ ਧੜਿਆਂ ਦੇ ਵੱਖੋ ਵੱਖਰੇ ਵਿਚਾਰ ਸਨ। ਇੱਕ ਧਿਰ ਇਸ ਨੂੰ ਆਜ਼ਾਦੀ ਮੰਨ ਰਹੀ ਸੀ ਤੇ ਇੱਕ ਧਿਰ ਇਸ ਨੂੰ ਸੰਪੂਰਨ ਆਜ਼ਾਦੀ ਨਹੀਂ ਮੰਨਦੀ ਸੀ। ਇਹ ਕੰਟਰੋਵਰਸੀ ਕਰਕੇ ਚੀਨ ਨਾਲ ਭਾਰਤ ਦੀ ਜੰਗ ਤੋਂ ਬਾਅਦ ਉੱਨੀ ਸੌ ਚੌਂਹਠ ਵਿੱਚ CPI ਟੁੱਟ ਗਈ। ਇਸ ਵਿੱਚੋਂ ਅਲੱਗ ਹੋਏ ਧੜੇ ਨੇ ਸੀ ਪੀ ਐਮ ਬਣਾ ਲਈ। ਫਿਰ ਕੁਝ ਸਮੇਂ ਬਾਅਦ ਸੀ ਪੀ ਐਮ ਵਿੱਚ ਇੱਕ ਧੜਾ ਵੱਖ ਹੋ ਗਿਆ, ਉਹਨਾਂ ਨੇ C P I M L ਬਣਾ ਲਈ। ਹਥਿਆਰਬੰਦ ਸੰਘਰਸ਼ ਦੇ ਰਾਹ ਵੀ ਕੁਝ ਕਾਮਰੇਡ ਪੈ ਗਏ। ਇਸ ਤੋਂ ਬਾਅਦ CPI ਵਿੱਚੋਂ ਹੁਣ ਦੇਸ਼ ਦੀਆਂ ਲਗਭਗ ਸੱਤਰ ਖੱਬੇ ਪੱਖੀ ਧਿਰਾਂ ਬਣ ਗਈਆਂ। ਹੁਣ ਵੀ ਕਾਲਜ ਜਾਂ ਯੂਨੀਵਰਸਿਟੀਆਂ ਵਿੱਚ ਜਿੱਥੇ ਇੰਟਲੈਕਚੁਅਲ ਮਾਈਂਡਸੈਟ ਵਾਲਾ ਯੂਥ ਹੈ, ਉਹ ਲੈਫਟ ਦੀਆਂ ਜਥੇਬੰਦੀਆਂ ਨਾਲ ਜੁੜਿਆ ਹੋਇਆ ਹੈ। ਟਰੇਡ ਯੂਨੀਅਨ ਵਿੱਚ ਵੀ ਕੰਮ ਕਰਦੇ ਬਹੁਤ ਲੋਕ ਕਾਮਰੇਡ ਵਿਚਾਰਧਾਰਾ ਨਾਲ ਸੰਬੰਧ ਰੱਖਦੇ ਹਨ। ਹੁਣ ਇਹ ਮਜ਼ਦੂਰਾਂ ਕਿਸਾਨਾਂ ਦੀ ਜਮਾਤ ਆਪਣੇ ਸ਼ਾਨਦਾਰ ਇਤਿਹਾਸ ਨਾਲ ਸੌਵੇਂ ਵਰ੍ਹੇ ਵਿੱਚ ਦਾਖਲ ਹੋ ਰਹੀ ਹੈ, ਜਿਸ ਦਾ ਸੰਗਠਨ ਇਜਲਾਸ ਇੱਕੀ ਤੋਂ ਪੱਚੀ ਸਤੰਬਰ ਤੱਕ ਚੰਡੀਗੜ੍ਹ ਵਿੱਚ ਹੋਣ ਜਾ ਰਿਹਾ ਹੈ, ਜਿਸ ਬਾਰੇ ਸਾਡੀ ਟੀਮ ਵੱਲੋਂ ਕੌਮੀ ਕੌਂਸਲ ਮੈਂਬਰ, ਪੰਜਾਬ ਦੇ ਸਾਬਕਾ ਸੂਬਾ ਸਕੱਤਰ ਤੇ ਦੋ ਵਾਰ ਸਾਬਕਾ ਐਮ ਐਲ ਏ ਰਹੇ ਕਾਮਰੇਡ ਹਰਦੇਵ ਅਰਸ਼ੀ ਨਾਲ ਗੱਲਬਾਤ ਕੀਤੀ ਗਈ, ਜਿਸ ਵਿੱਚ ਉਹਨਾਂ ਨੇ CPI ਦੇ ਸ਼ਾਨਦਾਰ ਇਤਿਹਾਸ ਬਾਰੇ ਚਾਨਣਾ ਪਾਇਆ।
ਇਹ ਪਾਰਟੀ ਇੱਕ ਸ਼ਤਾਬਦੀ ਵਰ੍ਹਾ ਪੂਰਾ ਕਰਨ ਜਾ ਰਹੀ ਹੈ, ਸੌ ਸਾਲ ਦੀ ਪਾਰਟੀ ਹੋ ਰਹੀ ਹੈ।
ਔਰ ਕਾਂਗਰਸ ਤੋਂ ਬਾਅਦ ਇਹ ਦੂਸਰੀ ਸਭ ਤੋਂ ਪੁਰਾਣੀ ਪਾਰਟੀ ਹੈ। ਕਾਂਗਰਸ ਅਠਾਰਾਂ ਸੌ ਪਚਾਸੀ ਚ ਬਣੀ, ਅਸੀਂ ਉੱਨੀ ਸੌ ਪੱਚੀ ਦੇ ਵਿੱਚ ਜਿਹੜੀ ਹੈ CPI ਦੀ ਸਥਾਪਨਾ ਹੋਈ। CPI ਦਾ ਸਥਾਪਨਾ ਦੇ ਨਾਲ ਪਹਿਲਾ ਜਿਹੜਾ ਮੇਨ ਮਕਸਦ ਸੀ, ਉਹ ਸੀ ਦੇਸ਼ ਦੀ ਸੰਪੂਰਨ ਆਜ਼ਾਦੀ, ਮੁਲਕ ਨੂੰ ਆਜ਼ਾਦ ਕਰਵਾਉਣਾ, ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ ਔਰ ਇੱਥੇ ਇੱਕ ਡੈਮੋਕ੍ਰੈਟਿਕ ਸੈਟਅਪ, ਪਾਰਲੀਮੈਂਟਰੀ ਸਿਸਟਮ ਬਹਾਲ ਕਰਨਾ।
ਤੇ ਚੰਡੀਗੜ੍ਹ ਵਿੱਚ ਹੋਣ ਜਾ ਰਹੀ ਨੈਸ਼ਨਲ ਕਾਂਗਰਸ ਦੇ ਟੀਚੇ ਬਾਰੇ ਵੀ ਸਾਨੂੰ ਦੱਸਿਆ।
ਚੁੱਕਿਆ ਜੀ, ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਦੇਸ਼ ਜਿਸ ਵੇਲੇ ਜਿਸ ਸੰਕਟ 'ਚ ਆਰਥਿਕ ਤੌਰ ਤੇ ਵੀ, ਰਾਜਸੀ ਤੌਰ ਤੇ ਵੀ ਜਿਸ ਡੂੰਘੇ ਸੰਕਟ ਦੇ ਵਿੱਚ ਫਸਿਆ, ਇਹਨੂੰ ਕਿਸ ਤਰ੍ਹਾਂ ਕੱਢਿਆ ਜਾਏ, ਕੌਣ ਦੁਸ਼ਮਣ ਹੈ ਉਹਦੀ ਨਿਸ਼ਾਨਦੇਹੀ ਕੀਤੀ ਜਾਏ, ਕੌਣ ਸਾਡੀਆਂ ਮਿੱਤਰ ਜਮਾਤਾਂ ਹੈ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਜਾਏ ਔਰ ਇੱਥੇ ਇੱਕ ਬਹੁਤ ਵਧੀਆ ਡੈਮੋਕ੍ਰੈਟਿਕ ਪ੍ਰੋਗਰੈਸ।
ਸੋ ਦੋਸਤੋ, ਜਿਸ ਤਰੀਕੇ ਨਾਲ ਕਾਰਪੋਰੇਟ ਦੇ ਹਮਲੇ ਵਿਰੁੱਧ CPI ਬੋਲਦੀ ਹੈ, ਉਸ ਤਰੀਕੇ ਨਾਲ ਕਾਰਪੋਰੇਟ ਵਿਰੁੱਧ ਦੇਸ਼ ਦੀ ਕੋਈ ਹੋਰ ਪਾਰਟੀ ਨਹੀਂ ਬੋਲਦੀ। ਕਿਸਾਨਾਂ ਮਜ਼ਦੂਰਾਂ ਦੇ ਹੱਕ ਵਿੱਚ ਇਹ ਬੋਲਦੇ ਹਨ। ਦੇਸ਼ ਦਾ ਇਸ ਸਦੀ ਦਾ ਸਭ ਤੋਂ ਵੱਡਾ ਅੰਦੋਲਨ ਕਹੇ ਜਾਣ ਵਾਲੇ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਵਿੱਚ ਵੀ ਕਾਮਰੇਡਾਂ ਦਾ ਬਹੁਤ ਵੱਡਾ ਯੋਗਦਾਨ ਸੀ। ਇਹ ਹੁਣ ਵੀ ਲੋਕਾਂ ਦੇ ਹੱਕਾਂ ਲਈ ਲੜਾਈ ਲੜਦੇ ਹਨ। ਸੋ ਦੋਸਤੋ, ਲਾਸਟ ਵਿੱਚ ਅਸੀਂ ਕੁਝ ਸਵਾਲ ਛੱਡ ਕੇ ਜਾ ਰਹੇ ਹਾਂ, ਜਿਸ ਦਾ ਜਵਾਬ ਅਸੀਂ ਉਡੀਕ ਕਰਾਂਗੇ। ਕੋਈ ਕਾਮਰੇਡ ਸਾਥੀ ਇਹ ਵੀਡੀਓ ਦੇਖਦਾ ਹੋਵੇ, ਉਹ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਵਿੱਚ ਸਾਡੀ ਮਦਦ ਕਰੇ। ਪਹਿਲਾ ਸਵਾਲ, ਕੀ ਸੋਵੀਅਤ ਸੰਘ ਟੁੱਟਣ ਨਾਲ ਖੱਬੇ ਪੱਖੀ ਵਿਚਾਰਧਾਰਾ ਡਿਮੋਰਲਾਈਜ਼ ਹੋਈ? ਦੂਸਰਾ ਸਵਾਲ, ਪੰਜਾਬ ਵਰਗੇ ਸੂਬੇ ਵਿੱਚ ਜਿੱਥੇ ਸਾਢੇ ਪੰਜ ਸੌ ਸਾਲ ਪਹਿਲਾਂ ਬਾਬੇ ਨਾਨਕ ਦਾ ਸਿਧਾਂਤ ਕਿਰਤ ਕਰੋ ਵੰਡ ਛਕੋ ਦਾ ਸੀ, ਭਾਵ ਬਰਾਬਰਤਾ ਦੇ ਹੱਕ ਦਾ ਸੀ, ਉੱਥੇ CPI ਪਿੱਛੇ ਕਿਉਂ ਰਹੀ? ਇਹਦੇ ਕੀ ਕਾਰਨ ਹਨ? ਤੀਸਰਾ ਸਵਾਲ, ਦੇਸ਼ ਵਿੱਚ ਕਾਮਰੇਡਾਂ ਦੀ ਘਟ ਰਹੀ ਵੋਟ ਪਰਸੈਂਟ ਦੇ ਕੀ ਕਾਰਨ ਹਨ? ਜੇ ਸਾਨੂੰ ਇਹਨਾਂ ਕਾਰਨਾਂ ਦੇ ਸਹੀ ਸਵਾਲ ਮਿਲਦੇ ਹਨ ਤਾਂ ਅਸੀਂ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ, ਕਿਉਂਕਿ ਇਸ ਵਿੱਚ ਬਹੁਤ ਵਧੀਆ ਲੀਡਰ ਰਹੇ ਹਨ, ਖਾਸ ਕਰਕੇ ਪੰਜਾਬ ਵਿੱਚ ਕਾਮਰੇਡ ਹਰਦੇਵ ਅਰਸ਼ੀ ਵਰਗੇ, ਜਿਨ੍ਹਾਂ ਨੂੰ ਦੋ ਵਾਰ ਵਿਧਾਨ ਸਭਾ ਵਿੱਚ ਬੈਸਟ ਪਾਰਲੀਮੈਂਟੇਰੀਅਨ ਅਵਾਰਡ ਮਿਲ ਚੁੱਕਾ ਹੈ। ਮਾਲਵਾ ਵਿੱਚ ਕਦੀ ਇਹ ਪਾਰਟੀ ਬਹੁਤ ਸੀਟਾਂ ਜਿੱਤਦੀ ਰਹੀ ਹੈ, ਖਾਸ ਕਰਕੇ ਬਠਿੰਡਾ, ਸੰਗਰੂਰ, ਬਰਨਾਲਾ, ਮਾਨਸਾ ਏਰੀਆ ਇਸ ਪਾਰਟੀ ਦਾ ਗੜ੍ਹ ਰਿਹਾ ਹੈ। ਸੋ ਦੋਸਤੋ, ਸਾਡੀ ਵੀਡੀਓ ਜੇ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਸਾਡੇ ਚੈਨਲ Punjab Unfolded ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।